ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਨੇ ਮਾਛੀਵਾੜਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ ਨੇ ਚਰਨ ਪਾਏ ਨੇ ਕਿਉਂਕਿ ਗੁਰਦੇਵ ਪਿਤਾ ਉਹ ਦੀ ਆਪ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਪੈਰਾਂ ਵਿੱਚ ਮਹਾਰਾਜ ਦੇ ਜੋੜਾ ਵੀ ਨਹੀਂ ਸੀ 16 ਚੁੱਬੀਆਂ ਸਨ ਔਰ ਸਾਹਮਣੇ ਖੂਹ ਸਾਹਿਬ ਹੈ ਨਿਸ਼ਾਨੀ ਜਿੱਥੇ ਸਤਿਗੁਰੂ ਨੇ ਆ ਕੇ ਜਲ ਛਕਿਆ ਪਾਣੀ ਕੱਢਣ ਵਾਲੀ ਖੂਹ ਦੀ ਟਿੰਡ ਲੈ ਕੇ ਇਸ ਜੰਡ ਸਾਹਿਬ ਦੇ ਹੇਠਾਂ ਆਰਾਮ ਕੀਤਾ ਔਰ ਸ਼ਬਦ ਉਚਾਰਨ ਕੀਤਾ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਸਾਇਬੇ ਕਮਾਲ ਬਾਦਸ਼ਾਹ ਦਰਵੇਸ਼ ਜੋਜੀ ਪ੍ਰੀਤਮ ਸੰਤਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ ਮਾਚੀਵਾੜਾ ਸਾਹਿਬ ਦੀ ਪਾਵਨ ਧਰਤੀ ਤੇ ਨਾਤਮਸਤਕ ਹੋ ਰਹੇ ਆ ਆਓ ਗੁਰੂ ਮਹਾਰਾਜ ਜੀ ਦੀ ਚੜ੍ਹਦੀ ਕਲਾ ਦੀ ਪ੍ਰਤੀ ਗੁਰ ਫਤੇ ਦੀ ਸਾਂਝ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਮਾਛੀਵਾੜਾ ਸਾਹਿਬ ਆਉਣ ਦੀ ਸਾਲਾਨਾ ਯਾਦ ਨੂੰ ਸਮਰਪਿਤ ਹੁੰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭਾ ਸੁਸਾਇਟੀਆਂ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਅਸਥਾਨ ਤੇ ਆਉਣ ਵਾਲੇ 23 ਦਸੰਬਰ 24 ਦਸੰਬਰ ਅਤੇ 25 ਦਸੰਬਰ ਨੂੰ ਮਹਾਨ ਸਤਿਗੁਰੂ ਜੀ ਦੀ ਯਾਦ ਦੇ ਅੰਦਰ ਗੁਰਮਤ ਸਮਾਗਮ ਹੋ ਰਹੇ ਹਨ ਕੀਰਤਨ ਦਰਬਾਰ ਹੋ ਰਹੇ ਹਨ ਕਥਾ ਦਰਬਾਰ ਹੋ ਰਹੇ ਹਨ ਆਪ ਸੰਗਤ ਦੀ ਜਾਣਕਾਰੀ ਲਈ ਬੇਨਤੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਉਸ ਪਾਵਨ ਸਫਰ ਨੂੰ ਯਾਦ ਨੂੰ ਸਮਰਪਿਤ ਹੁੰਦਿਆਂ ਹੋਇਆਂ ਵਿਸ਼ਾਲ ਨਗਰ ਕੀਰਤਨ 23 ਤਰੀਕ ਨੂੰ 10 ਵਜੇ ਗੁਰਦੁਆਰਾ ਝਾੜ ਸਾਹਿਬ ਤੋਂ ਅਜੋਜਿਤ ਹੋਣਗੇ ਪੰਜ ਪਿਆਰਿਆਂ ਦੀ ਜੋਗ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਗੁਰਦੁਆਰਾ ਝਾੜ ਸਾਹਿਬ ਤੋਂ ਮਾਛੀਵਾੜਾ ਸਾਹਿਬ ਤੱਕ 23 ਤਰੀਕ ਨੂੰ ਨਗਰ ਕੀਰਤਨ ਸਜਾਏ ਜਾ ਰਹੇ ਹਨ ਕਲਗੀਧਰ ਪਾਤਸ਼ਾਹ ਦੇ ਉਸ ਸਫਰ ਨੂੰ ਯਾਦ ਨੂੰ ਸਮਰਪਿਤ ਹੁੰਦਿਆਂ ਹੋਇਆਂ ਔਰ 24 ਤਰੀਕ ਨੂੰ ਵਿਸ਼ੇਸ਼ ਤੌਰ ਤੇ ਦੀਵਾਨ ਸਜ ਰਹੇ ਹਨ ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਜਥੇ ਢਾਡੀ ਜਥੇ ਕਬੀਸ਼ਰੀ ਜਥੇ ਪ੍ਰਚਾਰਕ ਸਹਿਬਾਨ ਅਤੇ ਹਲਕੇ ਦੇ ਮੈਂਬਰ ਸਹਿਬਾਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਹਾਜ਼ਰੀਆਂ ਭਰ ਕੇ ਆਪ ਸੰਗਤਾਂ ਨੂੰ ਗੁਰੂ ਜਸ ਸਰਵਣ ਕਰਾਉਣਗੇ ਸਨਿਮਰ ਬੇਨਤੀ ਹੈ ਸੰਗਤ ਦੇ ਚਰਨ ਕਮਲਾਂ ਵਿੱਚ ਹਾਜ਼ਰੀਆਂ ਭਰ ਕੇ ਪਰਿਵਾਰਾਂ ਸਮੇਤ ਲਾਹੇ ਪ੍ਰਾਪਤ ਕਰਿਏ ਬੇਨਤੀ ਹੈ 23 ਤਰੀਕ ਨੂੰ ਸਾਰੀ ਰਾਤ ਦੀਵਾਨ ਸਜਦੇ ਹਨ ਔਰ ਰਾਤ ਨੂੰ ਕਵੀ ਦਰਬਾਰ ਵੀ ਹੁੰਦੇ ਹਨ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਹਰ ਸਾਲ ਹਾਜ਼ਰੀ ਭਰਦੀ ਹੈ ਇਸ ਸਾਲ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਆਓ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਨੇ ਮਾਛੀਵਾੜਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ ਨੇ ਚਰਨ ਪਾਏ ਨੇ ਕਿਉਂਕਿ ਗੁਰਦੇ ਪਿਤਾ ਉਹ ਦੀ ਆਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਪੈਰਾਂ ਵਿੱਚ ਮਹਾਰਾਜ ਦੇ ਜੋੜਾ ਵੀ ਨਹੀਂ ਸੀ 16 ਚੁੱਬੀਆਂ ਸਨ ਔਰ ਸਾਹਮਣੇ ਖੂਹ ਸਾਹਿਬ ਹੈ ਨਿਸ਼ਾਨੀ ਜਿੱਥੇ ਸਤਿਗੁਰੂ ਨੇ ਆ ਕੇ ਜਲ ਛਕਿਆ ਪਾਣੀ ਕੱਢਣ ਵਾਲੀ ਖੂਹ ਦੀ ਟਿੰਡ ਲੈ ਕੇ ਇਸ ਜੰਡ ਸਾਹਿਬ ਦੇ ਹੇਠਾਂ ਆਰਾਮ ਕੀਤਾ ਔਰ ਸ਼ਬਦ ਉਚਾਰਨ ਕੀਤਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ ਦਾਸ ਬੇਨਤੀ ਕਰੇ ਇਹ ਸ਼ਬਦ ਦਾ ਉਚਾਰਨ ਰਾਗੀ ਜਥਿਆਂ ਵੱਲੋਂ ਕਿਸੇ ਵੀ ਤਖਤ ਤੇ ਹੋਵੇ ਆਪਾਂ ਨੂੰ ਮਾਛੀਵਾੜਾ ਸਾਹਿਬ ਯਾਦ ਆਉਂਦਾ ਹੈ ਕਲਗੀਧਰ ਪਾਤਸ਼ਾਹ ਨੇ ਆਪ ਆਪਣੀ ਆਤਮਿਕ ਅਡੋਲਤਾ ਇਸ ਸ਼ਬਦ ਵਿੱਚ ਆਪਣੇ ਸਾਹਮੁਖ ਰੱਖੀ ਹੈ ਸੋ ਆਓ 25 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਇਸ ਅਸਥਾਨ ਤੋਂ ਸਜਾਏ ਜਾਣਗੇ ਸੰਗਤ ਨੂੰ ਸਨਿਮਰ ਬੇਨਤੀ ਹੈ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰਮਾਨੀਏ ਕਲਗੀਧਰ ਪਾਤਸ਼ਾਹ ਦੀਆਂ ਨਿਸ਼ਾਨੀਆਂ ਨੇ ਜੰਡ ਸਾਹਿਬ ਨਿਸ਼ਾਨੀ ਹੈ ਸਤਗੁਰੂ ਦਾ ਖੂਹ ਸਾਹਿਬ ਨਿਸ਼ਾਨੀ ਹੈ ਇਸੇ ਪ੍ਰਕਾਰ ਗੁਰਦੁਆਰਾ ਚਬਾਰਾ ਸਾਹਿਬ ਉਹ ਮੱਟ ਅੱਜ ਵੀ ਪਿਆ ਹੈ 사ਤ ਸੰਗਤ ਜਿਸ ਵਿੱਚ ਕਲਗੀਧਰ ਪਾਤਸ਼ਾਹ ਦੇ ਵਸਤਰ ਰੰਗੇ ਗਏ ਸਨ ਉਸ ਮੱਟ ਪ੍ਰਾਰਤਨ ਦੇ ਅੱਜ ਵੀ ਆਪਾਂ ਨੂੰ ਦਰਸ਼ਨ ਹੁੰਦੇ ਨੇ ਔਰ ਘੋੜਿਆਂ ਦੇ ਸਦਾਗਰ ਭਾਈ ਗਨੀਖਾਂ ਭਾਈ ਨਵੀਖਾਂ ਜਿਨ੍ਹਾਂ ਦੇ ਘਰ ਕਲਗੀਧਰ ਪਾਤਸ਼ਾਹ ਨੇ ਪਨਾ ਲਈ ਉਹਨਾਂ ਨੇ ਅਣਥੱਕ ਸੇਵਾ ਕੀਤੀ ਉਥੋਂ ਮਹਾਰਾਜ ਉੱਚ ਦਾ ਪੀਰ ਬਣ ਕੇ ਤੁਰੇ ਉਹਨਾਂ ਦੇ ਘਰ ਉਹ ਹੁਕਮਨਾਮਾ ਵਾ ਕਮਾਲ ਜੋ ਕਲਗੀਧਰ ਪਾਤਸ਼ਾਹ ਨੇ ਬੜੀ ਮਿੱਠੇ ਬੋਲਾਂ ਦੇ ਵਿੱਚ ਕਿਉਂਕਿ ਮਿੱਠ ਬੋਲੜਾ ਸੁਆਮੀ ਜੀ ਹਰ ਸੱਜਣ ਸੁਆਮੀ ਮੋਰਾ ਸਤਿਗੁਰੂ ਮਿੱਠ ਬੋਲੜੇ ਉਹਨਾਂ ਨੇ ਬਾ ਕਮਾਲ ਉਹ ਹੁਕਮਨਾਮਾ ਦਿੱਤਾ ਅੱਜ ਵੀ ਆਪਾਂ ਦਰਸ਼ਨ ਕਰਦੇ ਆਂ ਗਣੀਖਾ ਇਹ ਜੋ ਹਨ ਸੋ ਮੇਰੇ ਫਰਜੰਦਾ ਸੇ ਵੈਜ ਹਨ ਮੇਰੇ ਕੰਮ ਆਏ ਹਨ ਜੋ ਸਿੱਖ ਇਨ ਕੀ ਖਿਦਮਤ ਅੰਦਰ ਰਜੂ ਰਹਿਗ ਸੋ ਨੇਹਾਲ ਹੋਗ ਉਸ ਉੱਪਰ ਮੇਰੀ ਖੁਸ਼ੀ ਹੋਗ ਉਸ ਉੱਪਰ ਮੇਰਾ ਹੱਥ ਹੋਗ ਇਹ ਜੋ ਹਨ ਸੋ ਮੇਰੇ ਹਨ ਜੋ ਇਨ ਦੀ ਸੇਵਾ ਕਰੇਗਾ ਸੋ ਮੇਰੀ ਕਰੇਗਾ ਕਲਗੀਧਰ ਪਾਤਸ਼ਾਹ ਨੂੰ ਘੋੜਿਆਂ ਦੇ ਸਦਾਗਰ ਦੋਵਾਂ ਭਰਾਵਾਂ ਨੇ ਕਿੰਨਾ ਕੁ ਰੁਝਾ ਲਿਆ ਮਹਾਰਾਜ ਨੇ ਉਹ ਨਿਸ਼ਾਨੀ ਹੁਕਮਨਾਵਾਂ ਵੀ ਉਹਨਾਂ ਸਦਾਗਰਾਂ ਨੂੰ ਬਖਸ਼ਿਸ਼ ਕੀਤਾ ਔਰ ਗੁਰਦੁਆਰਾ ਕਿਰਪਾਨਪੀਟ ਜਿੱਥੇ ਸ਼ਨਾਖਤ ਵਾਸਤੇ ਦੋ ਕਾਜੀ ਬੁਲਾਏ ਗਏ ਨੂਰਪੁਰ ਦਾ ਕਾਜੀ ਅਨਾਇਤ ਅਲੀ ਨੇ ਕਿਹਾ ਸੀ ਇਹ ਪੀਰਾਂ ਦੇ ਪੀਰ ਨੇ ਉੱਚ ਦੇ ਪੀਰ ਨੇ ਇਨਾਂ ਨੂੰ ਅਗਲੇ ਸਫ਼ਰ ਵਿੱਚ ਜਾਣ ਦਿਓ ਜਦੋਂ ਆਪਾਂ ਕਿਰਪਾਨਪੀਟ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ ਉਸ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਪ੍ਰਾਰਥਨ ਖੂਹ ਹੈ ਉਸ ਦੇ ਵੀ ਅੱਜ ਆਪਾਂ ਨੂੰ ਦਰਸ਼ਨ ਹੁੰਦੇ ਨੇ ਅਨੇਕਾਂ ਨਿਸ਼ਾਨੀਆਂ ਨੇ ਮਾਛੀਵਾੜਾ ਸਾਹਿਬ ਆਓ ਸਮਰਪਿਤ ਹੋ ਕੇ ਇਹ ਜੋ ਸਲਾਨਾ ਜੋੜ ਮੇਲ ਆ ਰਹੇ ਹਨ ਇਹ ਦਿਨਾਂ ਦੇ ਵਿੱਚ ਸਮਰਪਿਤ ਹੋਈਏ ਗੁਰੂ ਨੂੰ ਔਰ ਇਹ ਜਿਹੜਾ ਪੋਹ ਦਾ ਮਹੀਨਾ ਹੈ ਪੂਰਾ ਹੀ ਗੁਰੂ ਨੂੰ ਸਮਰਪਿਤ ਕਰ ਦਈਏ ਸਤ ਸੰਗਤ ਨੌਜਵਾਨਾਂ ਨੂੰ ਬੱਚਿਆਂ ਤੇ ਬੱਚੀਆਂ ਨੂੰ ਬੇਨਤੀ ਕਰਾਂਗਾ ਵੱਧ ਤੋਂ ਵੱਧ ਬਾਣੀ ਪੜੋ ਵੱਧ ਤੋਂ ਵੱਧ ਗੁਰੂ ਘਰਾਂ ਵਿੱਚ ਹਾਜ਼ਰੀ ਭਰਿਏ ਕਥਾ ਕੀਰਤਨ ਸੁਣੀਏ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ ਤਾਂ ਕਿ ਆਪਾਂ ਆਪਣੇ ਵਿਰਸੇ ਨਾਲ ਜੁੜੇ ਰਹੀਏ ਇਹ ਸਾਡਾ ਜਿਹੜਾ ਵਿਰਸਾ ਹੈ ਸਿੱਖੀ ਦਾ ਬਹੁਤ ਕਮਾਲ ਦਾ ਵਿਰਸਾ ਹੈ ਵਿਦਵਾਨ ਨੇ ਇਸੇ ਕਰਕੇ ਕਿਹਾ ਹੈ ਪੰਜਾਬੀ ਦੇ ਕਵੀ ਨੇ ਨਾ ਕਹੂੰ ਅੱਬ ਕੀ ਨਾ ਕਹੂੰ ਤਬ ਕੀ ਅਗਰ ਨਾ ਹੁੰਤੇ ਉਹ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ ਇਥੇ ਅੱਲਾਹੁ ਅਕਬਰ ਦੇ ਨਾਰੇ ਲੱਗਣੇ ਸਨ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਨਾ ਹੁੰਦੇ ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂਸਵਾਰਿਓ ਉੱਚੇ ਚੁੱਕਿਆ ਹੈ ਆਜ਼ਾਦੀ ਲੈ ਕੇ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਰਾ ਸਰਬੰਸ ਵਾਰਿਆ ਹੈ ਬਾਜਾਂ ਵਾਲੇ ਪ੍ਰੀਤਮ ਨੇ ਧਰਮ ਦੀ ਰੱਖਿਆ ਲਈ ਪਿਤਾ ਨੂੰ ਦਿੱਲੀ ਵੱਲ ਭੇਜਿਆ ਹੈ ਗੁਰੂ ਜੀ ਨੇ ਸੀਸ ਦਾ ਸ਼ਹਾਦਤ ਦੇ ਕੇ ਬਰੂਸਵਾਰਿਓ ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਜੰਜੂ ਰਾਖਾ ਪ੍ਰਵਤਾ ਕਾ ਤੀਨੋ ਵੱਡੋ ਕਲੂ ਮੈ ਸਾਕਾ ਉਹਦੇ ਮਹੀਨੇ ਦੇ ਵਿੱਚ ਵਿੱਚ ਹੀ ਚਾਰੇ ਸਹਿਬ ਜਾਦਿਆਂ ਦੀਆਂ ਸ਼ਹਾਦਤਾਂ ਮਾਤਾ ਗੁਜਰਕੌਰ ਦੀ ਸ਼ਹਾਦਤ ਨੂੰ ਸਮਰਪਿਤ ਹੁੰਦੇ ਆ ਇਹਨਾਂ ਦਸੰਬਰ ਦੇ ਮਹੀਨੇ ਵਿੱਚ ਜੋ ਤਿੰਨ ਦਿਨ ਵਿਸ਼ਾਲ ਇਸ ਘਰ ਦੇ ਵਿੱਚ ਅਸਥਾਨ ਤੇ ਨਗਰ ਕੀਰਤਨ ਸਜਾਏ ਜਾਣੇ ਹਨ ਜਾਂ ਦੀਵਾਨ ਸਜਣੇ ਹਨ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰਮਾਨੀਏ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਹੈ ਜੋ ਗੁਰੂਕੀਆਂ ਕਥਾ ਕਹਾਣੀਆਂ ਆਪ ਦਰਸ਼ਕਾਂ ਤੱਕ ਸਰੋਤਿਆਂ ਤੱਕ ਲੈ ਕੇ ਜਾਂਦੇ ਹਨ ਸਭ ਦਾ ਧੰਨਵਾਦ ਭੁੱਲਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ